ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਮੇਰਾ ਨਾਮ ਮੀਨਾ ਹੈ ਅਤੇ ਮੈਂ ਜੈਪੁਰ ਦੀ ਰਹਿਣ ਵਾਲੀ ਹਾਂ। ਮੇਰੇ ਪਰਿਵਾਰ ਵਿੱਚ ਚਾਰ ਮੈਂਬਰ ਹਨ। ਮੈਂ, ਮੇਰੀ ਮਾਂ, ਮੇਰੇ ਪਿਤਾ ਜੀ ਅਤੇ ਮੇਰਾ ਇੱਕ ਭਰਾ ਹੈ। ਮੇਰਾ ਭਰਾ ਭੋਪਾਲ ਦੀ ਇੱਕ ਕੰਪਨੀ ਵਿੱਚ ਜੋਬ ਕਰਦਾ ਹੈ। ਮੈਂ ਉੱਨੀ ਸਾਲ ਦੀ ਹਾਂ। ਮੈਂ ਆਪਣੀਆਂ ਕਾਲਜ ਦੀਆਂ ਸਹੇਲੀਆਂ ਨਾਲ ਰਹਿ ਕੇ ਉਹਨਾਂ ਤੋਂ ਬਹੁਤ ਸਾਰੀਆਂ ਗੱਲਾਂ ਜਾਣਨ ਲੱਗ ਗਈ ਸੀ, ਪਰ ਮੈਨੂੰ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਮਿਲਿਆ ਸੀ ਜਿਹਦੇ ਨਾਲ ਮੈਂ ਇਹ ਸਭ ਕੁਝ ਕਰ ਸਕਾਂ। ਇੱਕ ਦਿਨ ਘਰ ਵਿੱਚ ਦਾਦਾ ਜੀ ਦੀ ਤਬੀਅਤ ਖਰਾਬ ਸੀ, ਤਾਂ ਅਚਾਨਕ ਪਾਪਾ ਅਤੇ ਮੰਮੀ ਨੂੰ ਉਹਨਾਂ ਕੋਲ ਉਹਨਾਂ ਨੂੰ ਦੇਖਣ ਲਈ ਪਿੰਡ ਜਾਣਾ ਪਿਆ ਅਤੇ ਮੈਂ ਘਰ ਵਿੱਚ ਇਕੱਲੀ ਰਹਿ ਗਈ ਸੀ। ਮੇਰੇ ਦਾਦਾ ਜੀ ਅਤੇ ਦਾਦੀ ਜੀ ਪਿੰਡ ਵਿੱਚ ਇਕੱਲੇ ਹੀ ਰਹਿੰਦੇ ਸੀ, ਇਸ ਲਈ ਕਦੇ-ਕਦੇ ਪਿਤਾ ਜੀ ਪਿੰਡ ਜਾਂਦੇ, ਪਰ ਅਚਾਨਕ ਤੋਂ ਦਾਦਾ ਜੀ ਦੀ ਤਬੀਅਤ ਕੁਝ ਜ਼ਿਆਦਾ ਹੀ ਖਰਾਬ ਹੋ ਗਈ ਸੀ, ਜਿਸ ਕਾਰਨ ਅੱਜ ਮੈਨੂੰ ਘਰ ਵਿੱਚ ਇਕੱਲੇ ਰਹਿਣਾ ਪਿਆ। ਸ਼ਾਮ ਨੂੰ ਮੈਂ ਬਾਜ਼ਾਰ ਵੀ ਇਕੱਲੀ ਹੀ ਗਈ, ਕਿਉਂਕਿ ਪਾਪਾ ਅਤੇ ਮੰਮੀ ਤਾਂ ਪਿੰਡ ਨੂੰ ਚਲੇ ਗਏ ਸੀ, ਇਸ ਲਈ ਅੱਜ ਬਾਜ਼ਾਰ ਮੈਨੂੰ ਇਕੱਲੇ ਹੀ ਜਾਣਾ ਪਿਆ। ਮੈਂ ਬਾਜ਼ਾਰ ਗਈ। ਬਾਜ਼ਾਰ ਵਿੱਚ ਮੇਰੇ ਕਾਲਜ ਦਾ ਫਰੈਂਡ ਅਰਜੁਨ ਮਿਲ ਗਿਆ ਅਤੇ ਉਸ ਨੇ ਕਿਹਾ ਕਿ ਕਿਵੇਂ ਹੈ ਮੀਨਾ? ਮੈਂ ਉਸ ਨੂੰ ਕਿਹਾ ਕਿ ਮੈਂ ਠੀਕ ਹਾਂ, ਤੁਸੀਂ ਇੱਥੇ? ਅਰਜੁਨ ਮੇਰੇ ਕਾਲਜ ਵਿੱਚ ਹੀ ਪੜ੍ਹਦਾ ਸੀ ਅਤੇ ਮੇਰੀ ਸੀਨੀਅਰ ਕਲਾਸ ਵਿੱਚ ਹੀ ਸੀ। ਉਹ ਦੇਖਣ ਵਿੱਚ ਬਹੁਤ ਜ਼ਿਆਦਾ ਸੋਹਣਾ ਸੀ। ਉਸ ਦੀ ਪਰਸਨੈਲਿਟੀ ਬਹੁਤ ਹੀ ਜ਼ਿਆਦਾ ਅਟਰੈਕਟਿਵ ਸੀ। ਉਸ ਦੀ ਅਤੇ ਮੇਰੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਸੀ। ਉਸ ਨੇ ਕਿਹਾ ਕਿ ਬਸ ਇੱਕ ਦੋਸਤ ਤੱਕ ਕੰਮ ਸੀ, ਇਸ ਲਈ ਮੈਂ ਉਸ ਨੂੰ ਮਿਲਣ ਆਇਆ ਸੀ। ਅਰਜੁਨ ਨੇ ਮੈਨੂੰ ਪੁੱਛਿਆ ਕਿ ਤੂੰ ਕੀ ਕਰਨ ਆਈ ਹੈ? ਮੈਂ ਉਸ ਨੂੰ ਕਿਹਾ ਕਿ ਮੇਰਾ ਘਰ ਇੱਥੇ ਹੀ ਹੈ, ਮੈਂ ਬਾਜ਼ਾਰ ਆਈ ਸੀ। ਤਾਂ ਅਰਜੁਨ ਨੇ ਕਿਹਾ ਕਿ ਚੱਲੋ, ਮੈਂ ਤੁਹਾਨੂੰ ਤੁਹਾਡੇ ਘਰ ਛੱਡ ਦਿੰਦਾ ਹਾਂ। ਉਹ ਬਹੁਤ ਹੀ ਫਿਕਰਮੰਦ ਇਨਸਾਨ ਸੀ। ਉਹ ਸਭ ਨਾਲ ਬਹੁਤ ਹੀ ਚੰਗੇ ਢੰਗ ਨਾਲ ਗੱਲ ਕਰਦਾ ਸੀ। ਤਾਂ ਮੈਂ ਉਸ ਨੂੰ ਕਿਹਾ ਕਿ ਨਹੀਂ, ਮੈਂ ਚਲੀ ਜਾਵਾਂਗੀ। ਅਰਜੁਨ ਨੇ ਕਿਹਾ ਕਿ ਨਹੀਂ ਨਹੀਂ, ਮੈਂ ਤੁਹਾਨੂੰ ਛੱਡ ਦਿੰਦਾ ਹਾਂ। ਮੈਂ ਵੀ ਸੋਚਿਆ ਕਿ ਚੱਲੋ ਇਸ ਬਹਾਨੇ ਗੱਲਬਾਤ ਹੋ ਜਾਵੇਗੀ। ਮੈਂ ਉਸ ਦੀ ਬਾਈਕ 'ਤੇ ਬੈਠ ਗਈ ਅਤੇ ਉਸ ਨੇ ਮੈਨੂੰ ਘਰ ਦੇ ਬਾਹਰ ਛੱਡ ਦਿੱਤਾ। ਮੈਂ ਉਸ ਨੂੰ ਕਿਹਾ ਕਿ ਅੰਦਰ ਤਾਂ ਆ ਜਾਓ। ਉਸ ਨੇ ਕਿਹਾ ਕਿ ਨਹੀਂ, ਮੈਂ ਫੇਰ ਕਦੇ ਆਵਾਂਗਾ। ਮੈਂ ਉਸ ਨੂੰ ਕਿਹਾ ਕਿ ਡਰੋ ਨਾ, ਘਰ ਕੋਈ ਵੀ ਨਹੀਂ ਹੈ, ਮੈਂ ਇਕੱਲੀ ਹੀ ਹਾਂ। ਦਰਅਸਲ ਮੇਰੇ ਪਾਪਾ ਤੋਂ ਸਭ ਲੋਕ ਬਹੁਤ ਡਰਦੇ ਸੀ ਕਿਉਂਕਿ ਉਹ ਬਹੁਤ ਹੀ ਗੁੱਸੇ ਵਾਲੇ ਸਨ। ਉਹਨਾਂ ਦੇ ਗੁੱਸੇ ਤੋਂ ਹਰ ਕੋਈ ਡਰਦਾ ਸੀ। ਇਸ ਕਾਰਨ ਹੀ ਕੋਈ ਵੀ ਮੇਰੇ ਨਾਲ ਗੱਲ ਨਹੀਂ ਕਰਦਾ ਸੀ। ਅਰਜੁਨ ਨੂੰ ਵੀ ਮੇਰੇ ਪਾਪਾ ਦੇ ਬਾਰੇ ਵਿੱਚ ਚੰਗੀ ਤਰ੍ਹਾਂ ਪਤਾ ਸੀ। ਮੇਰੀ ਗੱਲ ਸੁਣ ਕੇ ਉਹ ਮੁਸਕਰਾਉਂਦੇ ਹੋਏ ਅੰਦਰ ਆ ਗਿਆ। ਮੈਂ ਉਸ ਨੂੰ ਕਿਹਾ ਕਿ ਕੀ ਖਾਵੇਂਗਾ ਤੂੰ? ਉਸ ਨੇ ਕਿਹਾ ਕਿ ਕੁਝ ਨਹੀਂ। ਮੈਂ ਕਿਹਾ ਕਿ ਮੈਂ ਚਾਹ ਬਣਾ ਰਹੀ ਹਾਂ, ਤੁਸੀਂ ਬੈਠੋ। ਉਸ ਨੇ ਕਿਹਾ ਕਿ ਮੈਂ ਬਾਥਰੂਮ ਜਾਣਾ ਹੈ। ਮੈਂ ਉਸ ਨੂੰ ਆਪਣੇ ਕਮਰੇ ਦੇ ਬਾਥਰੂਮ ਬਾਰੇ ਦੱਸ ਦਿੱਤਾ। ਉਹ ਫਰੈਸ਼ ਹੋਣ ਲਈ ਚਲਾ ਗਿਆ। ਚਾਹ ਬਣ ਗਈ ਸੀ, ਮੈਂ ਬਿਸਕੁਟ ਵੀ ਕੱਢ ਦਿੱਤੇ ਸੀ, ਪਰ ਉਹ ਹਜੇ ਤੱਕ ਨਹੀਂ ਆਇਆ ਸੀ। ਮੈਂ ਬਾਥਰੂਮ ਕੋਲ ਗਈ ਅਤੇ ਜਾ ਕੇ ਦਰਵਾਜ਼ਾ ਖੜਕਾਉਣ ਦੀ ਕੋਸ਼ਿਸ਼ ਕੀਤੀ ਤਾਂ ਦਰਵਾਜ਼ਾ ਖੁੱਲ੍ਹਿਆ ਹੋਇਆ ਸੀ। ਉਸ ਨੂੰ ਦੇਖ ਕੇ ਮੈਂ ਚੌਂਕ ਗਈ। ਉਸ ਨੇ ਮੈਨੂੰ ਦੇਖਿਆ ਅਤੇ ਉਹ ਵੀ ਡਰ ਗਿਆ ਅਤੇ ਫਿਰ ਉਹ ਬਾਹਰ ਆਇਆ। ਉਸ ਨੇ ਕਿਹਾ ਕਿ ਸੌਰੀ ਮੀਨਾ, ਮੈਨੂੰ ਮਾਫ਼ ਕਰ ਦੇ, ਇਹ ਗੱਲ ਤੂੰ ਕਿਸੇ ਨੂੰ ਵੀ ਨਾ ਦੱਸੀ। ਮੈਂ ਉਸ ਨੂੰ ਕਿਹਾ ਕਿ ਤੂੰ ਬਾਥਰੂਮ ਵਿੱਚ ਮੇਰੇ ਕੱਪੜਿਆਂ ਨਾਲ ਕੀ ਕਰ ਰਿਹਾ ਸੀ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ। ਉਸ ਨੇ ਕਿਹਾ ਕਿ ਮੀਨਾ, ਮੈਂ ਤੁਹਾਨੂੰ ਪਸੰਦ ਕਰਦਾ ਹਾਂ, ਕਿਰਪਾ ਕਰਕੇ ਮੈਨੂੰ ਮਾਫ਼ ਕਰ ਦਿਓ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਚਾਹ ਪੀਓ। ਚਾਹ ਪੀਂਦੇ ਹੋਏ ਅਰਜੁਨ ਕਹਿਣ ਲੱਗਿਆ ਕਿ ਮੀਨਾ, ਮੈਂ ਤੁਹਾਡੇ ਤੋਂ ਕੁਝ ਪੁੱਛਣਾ ਚਾਹੁੰਦਾ ਹਾਂ। ਮੈਂ ਉਸ ਨੂੰ ਕਿਹਾ ਕਿ ਹਾਂ ਬੋਲੋ। ਉਸ ਨੇ ਕਿਹਾ ਕਿ ਮੀਨਾ, ਮੈਂ ਤੁਹਾਨੂੰ ਪਸੰਦ ਕਰਦਾ ਹਾਂ। ਇਹ ਕਹਿੰਦੇ ਹੋਏ ਉਸ ਨੇ ਮੈਨੂੰ ਜ਼ੋਰ ਦੀ ਜੱਫੀ ਪਾ ਲਈ। ਮੈਂ ਉਸ ਨੂੰ ਧੱਕਾ ਦਿੰਦੇ ਹੋਏ ਕਿਹਾ ਕਿ ਇਹ ਕੀ ਬਦਤਮੀਜ਼ੀ ਹੈ। ਅਚਾਨਕ ਉਸ ਦੇ ਇਸ ਤਰ੍ਹਾਂ ਮੈਨੂੰ ਛੂਹਣ ਦੇ ਕਾਰਨ ਮੈਂ ਡਰ ਗਈ ਸੀ। ਮੈਨੂੰ ਉਸ ਦੀ ਗੱਲ 'ਤੇ ਯਕੀਨ ਨਹੀਂ ਆ ਰਿਹਾ ਸੀ ਕਿਉਂਕਿ ਉਹ ਕਾਲਜ ਦਾ ਸਭ ਤੋਂ ਸੋਹਣਾ ਲੜਕਾ ਸੀ ਅਤੇ ਮੈਂ ਇੱਕ ਮਾਸੂਮ ਜਿਹੀ ਲੜਕੀ। ਮੈਨੂੰ ਬਿਲਕੁਲ ਵੀ ਯਕੀਨ ਨਹੀਂ ਹੋ ਰਿਹਾ ਸੀ ਕਿ ਉਹ ਮੈਨੂੰ ਇੰਨਾ ਪਿਆਰ ਕਰਦਾ ਹੈ। ਅਚਾਨਕ ਤੋਂ ਮੈਂ ਉਸ ਦੀਆਂ ਗੱਲਾਂ ਸੁਣ ਕੇ ਘਬਰਾ ਗਈ। ਮੈਂ ਉਸ ਨੂੰ ਕਿਹਾ ਕਿ ਤੂੰ ਕੀ ਬੋਲ ਰਿਹਾ ਹੈ? ਤਾਂ ਉਸ ਨੇ ਕਿਹਾ ਕਿ ਮੀਨਾ, ਜਦੋਂ ਦਾ ਮੈਂ ਤੁਹਾਨੂੰ ਦੇਖਿਆ ਹੈ ਉਸ ਸਮੇਂ ਤੋਂ ਹੀ ਮੈਂ ਤੁਹਾਨੂੰ ਬਹੁਤ ਪਿਆਰ ਕਰਦਾ ਹਾਂ। ਮੈਂ ਤੁਹਾਡੀਆਂ ਸਹੇਲੀਆਂ ਤੋਂ ਵੀ ਪਤਾ ਕੀਤਾ ਹੈ, ਤੁਹਾਡਾ ਕੋਈ ਵੀ ਬੁਆਏਫਰੈਂਡ ਨਹੀਂ ਹੈ। ਉਸ ਨੇ ਕਿਹਾ ਕਿ ਕਾਲਜ ਦੀਆਂ ਸਾਰੀਆਂ ਲੜਕੀਆਂ ਦੇ ਦੋਸਤ ਹਨ, ਪਰ ਤੇਰਾ ਕੋਈ ਵੀ ਦੋਸਤ ਨਹੀਂ ਹੈ। ਕਿਰਪਾ ਕਰਕੇ ਮੀਨਾ ਮੰਨ ਜਾਓ, ਮੈਂ ਤੁਹਾਨੂੰ ਬਹੁਤ ਪਸੰਦ ਕਰਦਾ ਹਾਂ। ਜੇਕਰ ਤੂੰ ਚਾਹੇ ਤਾਂ ਮੇਰੇ ਪਿਆਰ ਦਾ ਇਮਤਿਹਾਨ ਲੈ ਸਕਦੀ ਹੈ।
ਉਹ ਪਤਾ ਨਹੀਂ ਕੀ ਕੀ ਕਹਿ ਰਿਹਾ ਸੀ। ਉਸ ਨੇ ਕਿਹਾ ਕਿ ਤੂੰ ਚਾਹੇ ਤਾਂ ਬਿਮਲਾ ਨੂੰ ਫੋਨ ਕਰਕੇ ਪੁੱਛ ਲੈ। ਮੈਂ ਗੁੱਸੇ ਵਿੱਚ ਬਿਮਲਾ ਨੂੰ ਫੋਨ ਲਾਇਆ ਅਤੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਸਮੇਂ ਉਸ ਤੋਂ ਪੁੱਛ ਹੀ ਲਿਆ ਕਿ ਅਰਜੁਨ ਕਿਸ ਨੂੰ ਪਿਆਰ ਕਰਦਾ ਹੈ, ਤਾਂ ਉਸ ਨੇ ਕਿਹਾ ਕਿ ਉਹ ਤੁਹਾਨੂੰ ਪਿਆਰ ਕਰਦਾ ਹੈ ਅਤੇ ਮੈਂ ਇਹ ਗੱਲ ਵੀ ਅਰਜੁਨ ਨੂੰ ਦੱਸ ਦਿੱਤੀ ਹੈ ਕਿ ਤੂੰ ਵੀ ਉਸ ਨੂੰ ਪਿਆਰ ਕਰਦੀ ਹੈ। ਇਹ ਕਹਿੰਦੇ ਹੋਏ ਉਸ ਨੇ ਫੋਨ ਰੱਖ ਦਿੱਤਾ। ਅਰਜੁਨ ਮੇਰੇ ਕੋਲ ਆਇਆ ਅਤੇ ਮੇਰੇ ਇਨਕਾਰ ਕਰਦੇ ਹੋਏ ਵੀ ਉਹ ਨਾ ਮੰਨਿਆ। ਹੁਣ ਉਹ ਵੀ ਸਮਝ ਗਿਆ ਸੀ ਕਿ ਮੇਰੀ ਵੀ ਰਜ਼ਾਮੰਦੀ ਹੈ। ਜੇਕਰ ਮੇਰੀ ਰਜ਼ਾਮੰਦੀ ਨਾ ਹੁੰਦੀ ਤਾਂ ਮੈਂ ਉਸ ਨੂੰ ਗੁੱਸੇ ਵਿੱਚ ਘਰ ਤੋਂ ਬਾਹਰ ਕੱਢ ਦਿੰਦੀ। ਉਸ ਨੇ ਇਸ਼ਾਰੇ ਨਾਲ ਪੁੱਛਿਆ ਕਿ ਬੈੱਡਰੂਮ ਵਿੱਚ ਚੱਲਦੇ ਹਾਂ। ਮੈਂ ਵੀ ਸਿਰ ਹਿਲਾਉਂਦੇ ਹੋਏ ਹਾਂ ਕਰ ਦਿੱਤੀ। ਇਸ ਤੋਂ ਬਾਅਦ ਅਰਜੁਨ ਮੇਰੇ ਤੇ ਆਪਣੇ ਪਿਆਰ ਦੀ ਬਰਸਾਤ ਕਰਨ ਲੱਗਿਆ। ਮੈਨੂੰ ਵੀ ਅਰਜੁਨ ਦਾ ਪਿਆਰ ਬਹੁਤ ਪਸੰਦ ਆ ਰਿਹਾ ਸੀ ਅਤੇ ਇਸ ਤਰ੍ਹਾਂ ਦਾ ਪਿਆਰ ਮੈਨੂੰ ਪਹਿਲੀ ਵਾਰ ਮਿਲ ਰਿਹਾ ਸੀ। ਹੁਣ ਅਰਜੁਨ ਮੇਰੇ ਤੋਂ ਦੂਰ ਹੋਣ ਨੂੰ ਰਾਜ਼ੀ ਹੀ ਨਹੀਂ ਸੀ। ਥੋੜ੍ਹੇ ਸਮੇਂ ਬਾਅਦ ਮੈਂ ਬਾਹਰ ਆਈ ਅਤੇ ਅਰਜੁਨ ਲਈ ਮੈਂਗੋ ਸ਼ੇਕ ਬਣਾਇਆ। ਉਸ ਨੇ ਕਿਹਾ ਕਿ ਮੀਨਾ, ਅੱਜ ਦਾ ਦਿਨ ਤਾਂ ਮੈਨੂੰ ਹਮੇਸ਼ਾ ਯਾਦ ਰਹੇਗਾ ਅਤੇ ਇਹ ਕਹਿੰਦੇ ਹੋਏ ਉਹ ਆਪਣੇ ਘਰ ਚਲਾ ਗਿਆ। ਇਸ ਤੋਂ ਬਾਅਦ ਮੈਂ ਵੀ ਦੁਪਹਿਰ ਦੋ ਵਜੇ ਦਾ ਖਾਣਾ ਖਾਧਾ। ਉਸੇ ਸਮੇਂ ਅਰਜੁਨ ਨੇ ਕਾਲ ਕੀਤੀ ਅਤੇ ਕਿਹਾ ਕਿ ਅੱਜ ਜੋ ਅਸੀਂ ਇਕੱਠੇ ਸਮਾਂ ਬਿਤਾਇਆ, ਮੈਨੂੰ ਤੁਹਾਡੀ ਬਹੁਤ ਯਾਦ ਆ ਰਹੀ ਹੈ। ਮਨ ਕਰ ਰਿਹਾ ਹੈ ਕਿ ਫਿਰ ਤੋਂ ਤੁਹਾਡੇ ਕੋਲ ਆ ਜਾਵਾਂ। ਮੈਂ ਕਿਹਾ ਕਿ ਅਰਜੁਨ, ਮੈਂ ਤੁਹਾਡੀ ਇਨਫੋਰਮੇਸ਼ਨ ਲਈ ਦੱਸ ਦੇਵਾਂ ਕਿ ਅੱਜ ਪਾਪਾ ਦਾ ਫੋਨ ਆਇਆ ਸੀ ਕਿ ਉਹ ਘਰ ਨਹੀਂ ਆਉਣਗੇ, ਕਿਉਂਕਿ ਦਾਦਾ ਜੀ ਦੀ ਤਬੀਅਤ ਹਜੇ ਤੱਕ ਠੀਕ ਨਹੀਂ ਹੈ। ਉਹਨਾਂ ਨੂੰ ਹਸਪਤਾਲ ਵਿੱਚ ਭਰਤੀ ਕੀਤਾ ਗਿਆ ਹੈ, ਇਸ ਲਈ ਉਹ ਨੌ ਦਸ ਦਿਨ ਉੱਥੇ ਹੀ ਰਹਿਣਗੇ। ਇਹ ਸੁਣਦੇ ਹੀ ਅਰਜੁਨ ਖੁਸ਼ੀ ਨਾਲ ਉਛਲਣ ਲੱਗਿਆ ਅਤੇ ਕਹਿਣ ਲੱਗਿਆ ਕਿ ਸੱਚੀ ਮੀਨਾ, ਮੈਂ ਵੀ ਇਹੀ ਸੁਣਨਾ ਚਾਹੁੰਦਾ ਸੀ। ਉਸ ਨੇ ਕਿਹਾ ਕਿ ਮੀਨਾ, ਹੁਣ ਮੇਰੇ ਤੋਂ ਹੋਰ ਇੰਤਜ਼ਾਰ ਨਹੀਂ ਹੋ ਰਿਹਾ। ਕਦੋਂ ਰਾਤ ਹੋਵੇ, ਕਦੋਂ ਮੈਂ ਤੁਹਾਡੇ ਘਰ ਆਵਾਂ। ਮੇਰੇ ਤੋਂ ਵੀ ਇੰਤਜ਼ਾਰ ਨਹੀਂ ਹੋ ਰਿਹਾ ਸੀ। ਰਾਤ ਹੁੰਦੇ ਹੀ ਅਰਜੁਨ ਮੇਰੇ ਘਰ ਆ ਗਿਆ। ਅੱਜ ਮੈਂ ਉਸ ਦੇ ਪਸੰਦ ਦਾ ਖਾਣਾ ਬਣਾਇਆ ਸੀ। ਅਸੀਂ ਦੋਹਾਂ ਨੇ ਇਕੱਠੇ ਬੈਠ ਕੇ ਖਾਣਾ ਖਾਧਾ ਅਤੇ ਅੱਜ ਦੇ ਦਿਨ ਨੂੰ ਤਾਂ ਅਸੀਂ ਯਾਦਗਾਰ ਬਣਾ ਹੀ ਦਿੱਤਾ ਸੀ। ਅਤੇ ਹੁਣ ਵਾਰੀ ਸੀ ਰਾਤ ਦੀ। ਅਰਜੁਨ ਅੱਜ ਰਾਤ ਮੇਰੇ ਘਰ ਰੁਕ ਗਿਆ ਅਤੇ ਆਪਣੇ ਘਰ ਆਪਣੇ ਕਿਸੇ ਦੋਸਤ ਕੋਲ ਪੜ੍ਹਾਈ ਕਰਨ ਦਾ ਬਹਾਨਾ ਬਣਾ ਦਿੱਤਾ ਅਤੇ ਅੱਜ ਨਾ ਹੀ ਤਾਂ ਅਸੀਂ ਸਮਾਂ ਦੇਖਿਆ ਅਤੇ ਨਾ ਹੀ ਕੁਝ ਹੋਰ। ਅਸੀਂ ਇਕੱਠੇ ਟਾਈਮ ਸਪੈਂਡ ਕਰਨਾ ਸੀ, ਬਸ ਇਸ ਤਰ੍ਹਾਂ ਹੀ ਅਸੀਂ ਗੱਲਾਂ ਕਰਦੇ ਰਹੇ। ਪਿਆਰ ਹੈ ਹੀ ਇੱਕ ਇਸ ਤਰ੍ਹਾਂ ਦੀ ਚੀਜ਼ ਕਿ ਕੁਝ ਵੀ ਸਮਝ ਨਹੀਂ ਆਉਂਦਾ। ਅਸੀਂ ਦੋਹਾਂ ਨੇ ਉਸ ਸਮੇਂ ਨੂੰ ਬਹੁਤ ਹੀ ਇੰਜੋਏ ਕੀਤਾ। ਅਰਜੁਨ ਨੇ ਕਿਹਾ, ਮੀਨਾ, ਤੂੰ ਮੈਨੂੰ ਬਹੁਤ ਪਸੰਦ ਹੈ। ਜਦੋਂ ਤੋਂ ਮੈਂ ਤੈਨੂੰ ਦੇਖਿਆ ਹੈ, ਮੈਂ ਤੇਰੇ ਬਾਰੇ ਵਿੱਚ ਹੀ ਸੋਚਦਾ ਰਹਿੰਦਾ ਹਾਂ। ਤੇਰੇ ਬਿਨ ਮੇਰਾ ਸਮਾਂ ਨਹੀਂ ਲੰਘਦਾ। ਉਸ ਦੀਆਂ ਅੱਖਾਂ ਵਿੱਚ ਸੱਚਾਈ ਅਤੇ ਪਿਆਰ ਦੀ ਝਲਕ ਦੇਖ ਕੇ ਮੈਂ ਵੀ ਭਾਵੁਕ ਹੋ ਗਈ ਸੀ। ਮੈਂ ਉਸ ਨੂੰ ਕਿਹਾ ਕਿ ਅਰਜੁਨ, ਤੂੰ ਮੈਨੂੰ ਇੰਨਾ ਪਿਆਰ ਕੀਤਾ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ ਮੈਨੂੰ ਇੰਨਾ ਪਿਆਰ ਕਰਦੇ ਹੋ। ਅਸੀਂ ਦੋਹਾਂ ਨੇ ਇੱਕ ਦੂਜੇ ਦੇ ਹੱਥ ਫੜੇ ਅਤੇ ਆਪਣੇ ਦਿਲਾਂ ਦੀਆਂ ਗੱਲਾਂ ਸਾਂਝਾ ਕੀਤੀਆਂ। ਅਰਜੁਨ ਨੇ ਮੈਨੂੰ ਆਪਣੇ ਕੋਲ ਕੀਤਾ ਅਤੇ ਆਪਣੇ ਗਲ ਨਾਲ ਲਾਇਆ। ਮੈਂ ਆਪਣੀ ਜ਼ਿੰਦਗੀ ਵਿੱਚ ਇਸ ਤਰ੍ਹਾਂ ਦਾ ਕਦੇ ਵੀ ਮਹਿਸੂਸ ਨਹੀਂ ਕੀਤਾ ਸੀ। ਅਸੀਂ ਖਾਣਾ ਖਾ ਕੇ ਫਿਲਮ ਦੇਖਣ ਦਾ ਡਿਸੀਜਨ ਲੈਤਾ ਅਤੇ ਫਿਰ ਇੱਕ ਬਹੁਤ ਹੀ ਰੋਮਾਂਟਿਕ ਫਿਲਮ ਦੇਖੀ। ਫਿਲਮ ਦੇਖਣ ਤੋਂ ਬਾਅਦ ਅਸੀਂ ਛੱਤ 'ਤੇ ਜਾ ਕੇ ਖੁੱਲ੍ਹੇ ਆਸਮਾਨ ਦੇ ਨੀਚੇ ਬੈਠੇ ਤਾਰਿਆਂ ਦੀ ਛਾਂ ਵਿੱਚ ਅਸੀਂ ਸਾਡੇ ਭਵਿੱਖ ਦੇ ਬਾਰੇ ਵਿੱਚ ਗੱਲਾਂ ਕੀਤੀਆਂ। ਅਰਜੁਨ ਨੇ ਕਿਹਾ, ਮੀਨਾ, ਮੈਂ ਤੁਹਾਡੇ ਨਾਲ ਆਪਣੀ ਜ਼ਿੰਦਗੀ ਬਿਤਾਉਣਾ ਚਾਹੁੰਦਾ ਹਾਂ। ਤੁਸੀਂ ਮੇਰੇ ਲਈ ਬਹੁਤ ਅਹਿਮ ਹੋ। ਮੈਂ ਉਸ ਦੀਆਂ ਗੱਲਾਂ ਨੂੰ ਧਿਆਨ ਨਾਲ ਸੁਣਿਆ ਅਤੇ ਕਿਹਾ ਕਿ ਅਰਜੁਨ, ਮੈਨੂੰ ਵੀ ਤੁਹਾਡੀ ਜ਼ਿੰਦਗੀ ਵਿੱਚ ਆਉਣਾ ਬਹੁਤ ਚੰਗਾ ਲੱਗੇਗਾ। ਤੁਹਾਡੇ ਨਾਲ ਬਿਤਾਇਆ ਹੋਇਆ ਸਮਾਂ ਮੇਰੇ ਲਈ ਬਹੁਤ ਅਨਮੋਲ ਹੈ। ਫਿਰ ਅਸੀਂ ਦੋਹਾਂ ਨੇ ਇੱਕ ਦੂਜੇ ਨਾਲ ਵਾਅਦਾ ਕੀਤਾ ਕਿ ਅਸੀਂ ਹਮੇਸ਼ਾ ਇੱਕ ਦੂਜੇ ਦਾ ਸਾਥ ਦੇਵਾਂਗੇ ਅਤੇ ਇੱਕ ਦੂਜੇ ਦਾ ਖਿਆਲ ਰੱਖਾਂਗੇ। ਉਸ ਰਾਤ ਨੇ ਸਾਡੀ ਜ਼ਿੰਦਗੀ ਨੂੰ ਇੱਕ ਨਵਾਂ ਮੋੜ ਦਿੱਤਾ ਅਤੇ ਸਾਡਾ ਪਿਆਰ ਹੋਰ ਵੀ ਜ਼ਿਆਦਾ ਡੂੰਘਾ ਹੋ ਗਿਆ। ਅਰਜੁਨ ਨੇ ਕਿਹਾ, ਮੀਨਾ, ਮੈਂ ਹਮੇਸ਼ਾ ਤੁਹਾਡੇ ਨਾਲ ਰਹਾਂਗਾ, ਚਾਹੇ ਕੁਝ ਵੀ ਹੋ ਜਾਵੇ। ਮੈਂ ਉਸ ਦੇ ਵਾਅਦੇ 'ਤੇ ਵਿਸ਼ਵਾਸ ਕੀਤਾ ਅਤੇ ਫਿਰ ਅਸੀਂ ਦੋਹਾਂ ਨੇ ਇੱਕ ਨਵੀਂ ਜ਼ਿੰਦਗੀ ਦਾ ਸੁਪਨਾ ਦੇਖਿਆ। ਰਾਤ ਬਹੁਤ ਹੋ ਗਈ ਸੀ, ਹੁਣ ਮੈਨੂੰ ਨੀਂਦ ਆ ਰਹੀ ਸੀ। ਅਰਜੁਨ ਨੇ ਮੈਨੂੰ ਗੁੱਡ ਨਾਈਟ ਕਿਹਾ ਅਤੇ ਫਿਰ ਅਸੀਂ ਦੋਹੇਂ ਬਿਸਤਰੇ 'ਤੇ ਪੈ ਗਏ। ਇੱਕ ਦੂਜੇ ਦੇ ਬਾਰੇ ਵਿੱਚ ਸੋਚਦੇ ਸੋਚਦੇ ਸੌਂ ਗਏ। ਉਸ ਰਾਤ ਦੀਆਂ ਯਾਦਾਂ ਸਾਡੇ ਦਿਲ ਵਿੱਚ ਹਮੇਸ਼ਾ ਹਮੇਸ਼ਾ ਲਈ ਵਸ ਗਈਆਂ ਅਤੇ ਸਾਨੂੰ ਇੱਕ ਦੂਜੇ ਦੇ ਹੋਰ ਵੀ ਜ਼ਿਆਦਾ ਕਰੀਬ ਲੈ ਆਈਆਂ। ਕਾਲਜ ਪੂਰਾ ਹੋਣ ਤੋਂ ਬਾਅਦ ਅਰਜਨ ਨੇ ਮੇਰੇ ਘਰ ਰਿਸ਼ਤਾ ਭੇਜ ਦਿੱਤਾ। ਅਰਜੁਨ ਬਹੁਤ ਹੀ ਚੰਗੇ ਪਰਿਵਾਰ ਚੋਂ ਬਿਲੋਂਗ ਕਰਦਾ ਸੀ, ਇਸ ਲਈ ਮੇਰੇ ਪਿਤਾ ਜੀ ਨੇ ਵੀ ਇਸ ਰਿਸ਼ਤੇ ਲਈ ਰਜ਼ਾਮੰਦੀ ਦੇ ਦਿੱਤੀ ਅਤੇ ਮੰਗਣੀ ਦੇ ਦਸ ਦਿਨਾਂ ਬਾਅਦ ਮੇਰਾ ਅਤੇ ਅਰਜੁਨ ਦਾ ਵਿਆਹ ਹੋ ਗਿਆ। ਹੁਣ ਮੈਂ ਅਤੇ ਅਰਜੁਨ ਆਪਣੀ ਜ਼ਿੰਦਗੀ ਵਿੱਚ ਬਹੁਤ ਖੁਸ਼ ਹਾਂ। ਤਾਂ ਦੋਸਤੋ, ਇਹ ਸੀ ਅੱਜ ਦੀ ਸਾਡੀ ਇੱਕ ਛੋਟੀ ਜਿਹੀ ਰੋਮਾਂਟਿਕ ਕਹਾਣੀ। ਇਹ ਕਹਾਣੀ ਤੁਹਾਨੂੰ ਕਿਵੇਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ। ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।